ਕਹਿੰਦੇ ਕਹਾਉਂਦੇ ਰਿਐਲਟਰ ਨਾ ਏਜੰਸੀਆਂ ਥਰੂ ਕੰਮ 'ਤੇ ਜਾਂਦੇ ਦੇਖੇ ਨੇ।
ਬਿਲਕੁਲ ਉਹੀ ਕਹਿੰਦੇ ਕਹਾਉਂਦੇ ਕਿ ਮੇਰੇ ਤਾਂ ਅੱਖਾਂ ਦੇ ਸਾਹਮਣੇ ਰਿਅਲਟਰ ਜੋਬ 'ਤੇ ਜਾ ਰਹੇ ਨੇ, ਏਜੰਸੀਆਂ ਥਰੂ ਸ਼ਿਫਟਾਂ ਲਾ ਰਹੇ ਨੇ ਇਸ ਟਾਈਮ ਕਮਾ ਕੇ।
ਹੂੰ ਹੂੰ ਹੂੰ। ਤੇ ਉੱਥੇ ਵੀ ਕਰਦੇ ਹੋਣੇ ਨਾ, ਦੇਖੋ ਮਿੱਤਰੋ ਘਰ ਚਾਹੀਦਾ, ਕਿੱਥੇ ਚਾਹੀਦਾ?
ਹਾਂ ਹਾਂ।
ਉਹ ਮਗਰੋਂ ਨਾ ਸੁਪਰਵਾਈਜ਼ਰ ਕਹਿੰਦਾ ਉਹ ਡੱਬੇ ਚੱਕ।
ਉਹ ਵਿਆਹ ਤੋਂ ਪਹਿਲਾਂ ਤਾਂ ਇੱਕ ਮੇਨ ਗੱਲ ਖੋਲ੍ਹੀ ਜਾਂਦੀ ਹੈ, canada ਜਾਣਾ। ਕਈ ਕਮੈਂਟ ਤਾਂ ਇੰਨੇ ਪੂਰੇ ਕਲੀਅਰ ਬੋਲਡ ਕਮੈਂਟ ਇਹ ਵੀ ਲਿਖੇ ਹੋਏ ਨੇ ਕਿ ਹਾਂ ਕਿ ਉੱਥੇ ਨਹੀਂ ਮਿਹਣੇ ਸਹੇ ਜਾਂਦੇ ਹੈਗੇ ਇੱਥੇ ਜਾ ਕੇ, ਵੀ ਹਾਂ ਅਸੀਂ ਤਾਂ ਇੱਥੇ ਹੀ ਰਹਾਂਗੇ, ਘੱਟੋ ਘੱਟ ਇੰਡੀਪੈਂਡੈਂਟ ਤਾਂ ਹੈਗੇ ਹਾਂ, ਸੈਲਫ ਡਿਪੈਂਡੈਂਟ ਤਾਂ ਹੈਗੇ ਹਾਂ।
ਇੰਡੀਪੈਂਡੈਂਟ ਦੇ ਚੱਕਰ 'ਚ ਨਾ ਸੱਸ ਸਹੁਰੇ ਨਾਲ ਤਾਂ ਉਰੇ ਵੀ ਨਹੀਂ ਰਹਿਣਾ ਚਾਹੁੰਦੀਆਂ, ਗੱਲ ਇਹ ਵੀ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਦਲੇਰ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਨਵੀਂ ਟਰਮ ਸ਼ੁਰੂ ਹੋਈ ਹੈ, ਨਵੀਂ ਤਾਂ ਨਹੀਂ ਹੈਗੀ ਚੱਲ, ਪਰ ਉਹਦੀ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਹੈ, ਸੈਲਫ ਡਿਪੈਂਡੈਂਟ।
ਹੂੰ ਹੂੰ।
ਸੈਲਫ ਡਿਪੈਂਡੈਂਟ ਕਹਿੰਦੇ ਉਹ ਬੰਦੇ ਨੇ ਜਿਹੜੇ ਇੰਡੀਆ ਤੋਂ canada ਆਏ ਨੇ।
ਅੱਛਾ।
canada ਆ ਕੇ ਮੈਂ ਕਹਿੰਦਾ ਵੀ ਸਾਲ ਦੋ ਸਾਲ ਸ਼ਿਫਟਾਂ ਲਾ ਕੇ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਹਰ ਕੋਈ ਇਹ ਕਹਿੰਦਾ ਕਿ ਹਾਂ ਮੈਂ ਉਹਦੇ ਪੈਰਾਂ 'ਤੇ ਆਪ ਖੜ੍ਹਾ।
ਹੂੰ।
ਤੈਨੂੰ ਇਹ ਗੱਲ ਕਿੰਨੀ ਕੁ ਸਹੀ ਲੱਗਦੀ ਹੈ ਕਿ ਇਹ ਬਹੁਤ ਵਧੀਆ ਗੱਲ ਆ?
ਸੈਲਫ ਡਿਪੈਂਡੈਂਟ ਹੋਣਾ ਚਲੋ ਕਿਸੇ ਹੱਦ ਤੱਕ ਤਾਂ ਠੀਕ ਆ, ਪਰ ਜੇ ਤੁਸੀਂ ਹਰੇਕ ਗੱਲ 'ਚ ਸੈਲਫ ਡਿਪੈਂਡੈਂਸੀ ਲੈ ਆਉਂਗੇ ਉਹ ਵੀ ਸਹੀ ਨਹੀਂ ਗਾ।
ਹਾਂ ਹਾਂ।
ਖਾਸ ਕਰਕੇ ਮੈਨੂੰ ਲੱਗਦਾ ਸਭ ਤੋਂ ਵੱਧ ਕਿਹ 'ਚ ਲੈ ਕੇ ਆਉਂਦੇ ਨੇ, ਮੈਨੂੰ ਲੱਗਦਾ ਕੁੜੀਆਂ ਹੀ ਲੈ ਕੇ ਆਉਂਦੀਆਂ ਨੇ।
ਹੂੰ ਹੂੰ।
ਜੋ ਚਲੋ ਆਉਂਦੀ ਆ ਵੀ ਹਾਂਜੀ ਉੱਥੇ ਸਾਨੂੰ ਆਜ਼ਾਦੀ ਨਹੀਂ ਹੈਗੀ ਘੁੰਮਣ ਦੀ, ਆਜ਼ਾਦੀ ਨਹੀਂ ਹੈਗੀ, ਹੋਰ ਚੀਜ਼ਾਂ ਦੀ ਆਜ਼ਾਦੀ ਨਹੀਂ ਹੈਗੀ, ਅਤੇ ਉਰੇ ਅਸੀਂ ਫਰੀਲੀ ਘੁੰਮ ਸਕਦੇ ਹਾਂ।
ਹਾਂ
ਅਤੇ ਮੈਨੂੰ ਲੱਗਦਾ ਨਹੀਂ ਅੱਜ ਕੱਲ੍ਹ ਕੋਈ ਪੰਜਾਬੀ ਤੁਹਾਨੂੰ ਰੋਕਦਾ।
ਹਾਂ
ਸੋ ਇਹ ਤਾਂ ਕੋਈ ਬਹਾਨਾ ਲੈ ਕੇ ਨਾ ਆਇਆ ਕਰੋ। ਸੈਲਫ ਡਿਪੈਂਡੈਂਸ ਤੋਂ ਹੋਣਾ ਹੋਰ ਬਹੁਤ ਚੀਜ਼ਾਂ ਹੁੰਦੀਆਂ ਨੇ। ਤੁਸੀਂ ਇਕੋਨੋਮਿਕ ਹੈ ਨਾ, ਪੈਸੇ ਪੱਖੋਂ ਹੈ ਨਾ, ਪੈਸੇ ਪੱਖੋਂ ਸੈਲਫ ਡਿਪੈਂਡੈਂਟ ਬਣੋ।
ਹਾਂ ਹਾਂ।
ਆਪਦੇ ਪੇਰੈਂਟਸ ਨੂੰ ਥੋੜ੍ਹਾ ਜਿਹਾ ਜਿੰਨਾ ਹੋ ਸਕਦਾ ਸੁਖਾਲਾ ਕਰੋ ਹੈ ਨਾ, ਪਰਿਵਾਰ ਨੂੰ ਹੋ ਸਕਦਾ ਜਿੰਨਾ ਵੱਧ ਸੁਖਾਲਾ ਕਰ ਸਕਦੇ ਹੋ ਉਹ ਚੀਜ਼ ਕਰੋ ਹੈ ਨਾ।
ਹੂੰ।
ਵੱਧ ਤੋਂ ਵੱਧ ਪੈਸੇ ਤੋਂ ਮਤਲਬ ਆਹੀ ਹੁੰਦਾ ਆ, ਰਿਸ਼ਤਿਆਂ ਤੋਂ ਥੋੜ੍ਹਾ ਜਿਹਾ ਸੈਲਫ ਡਿਪੈਂਡੈਂਟ ਬਣੋ, ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰੋ।
ਬਿਲਕੁਲ ਬਿਲਕੁਲ। ਹਾਂ, ਮਜ਼ਬੂਤ ਕਰੋ, ਬਿਲਕੁਲ।
ਸੈਲਫ ਡਿਪੈਂਡੈਂਸੀ ਨੂੰ ਆਪਾਂ ਬਹੁਤ ਗਲਤ ਪਾਸੇ ਲੈ ਕੇ ਜਾ ਰਹੇ ਹਾਂ ਯਾਰ, ਹੈ ਨਾ।
ਹਾਂ
ਉਹ ਚੀਜ਼ਾਂ ਆ ਰਹੀਆਂ ਨੇ ਅਤੇ ਕਿਤੇ ਨਾ ਕਿਤੇ ਹਰ ਚੀਜ਼ ਦੇ ਵਿੱਚ ਆਪਾਂ ਨੂੰ ਉਹ ਚੀਜ਼ ਨਹੀਂ ਵੜਨੀ ਚਾਹੀਦੀ ਹੁੰਦੀ।
ਹਾਂ, ਮੇਰਾ ਪੁਆਇੰਟ ਆਫ ਵਿਊ ਪਤਾ ਕੀ ਆ, ਸੈਲਫ ਡਿਪੈਂਡੈਂਸ ਪਤਾ ਸਭ ਤੋਂ ਵੱਧ ਕਿਹਨੂੰ ਕਿਹਾ ਜਾਂਦਾ?
ਹੂੰ
ਇੱਥੇ ਆ ਕੇ canada ਆਉਂਦੇ ਨੇ, ਆਉਣ ਸਾਰ ਕਿਸੇ ਨੂੰ ਐਮਾਜ਼ੋਨ 'ਚ ਕੰਮ ਮਿਲ ਗਿਆ, ਕਿਸੇ ਨੂੰ ਬੇਕਰੀ 'ਚ ਕੰਮ ਮਿਲ ਗਿਆ, ਕਿਸੇ ਨੂੰ ਗੈਸ ਸਟੇਸ਼ਨ 'ਤੇ ਕੰਮ ਮਿਲ ਗਿਆ, ਚਾਰ ਪੈਸੇ ਇਕੱਠੇ ਹੋਣ ਲੱਗ ਗਏ, ਆਪਦਾ ਖਰਚਾ ਨਿਕਲਣ ਲੱਗ ਗਿਆ, ਫੀਸ ਨਿਕਲ ਗਈ।
ਹੂੰ ਹੂੰ
ਬਹੁਤ ਵਧੀਆ ਗੱਲ ਆ, ਹੈ ਨਾ, ਮਿਹਨਤ ਕਰਦੇ ਹੋ, ਫੀਸ ਕੱਢਦੇ ਹੋ, ਬਹੁਤ ਵਧੀਆ ਗੱਲ ਆ।
ਹੂੰ
ਮਾਂ ਬਾਪ ਨੇ canada ਭੇਜਿਆ, ਉਸ ਤੋਂ ਬਾਅਦ ਜਦੋਂ ਬੰਦਾ 6 ਮਹੀਨੇ ਕੰਮ ਕਰ ਲੈਂਦਾ, ਫਿਰ ਮਾਂ ਬਾਪ ਦੇ ਸਾਹਮਣੇ ਕਹਿੰਦਾ ਮੈਂ ਤਾਂ ਆਪਦੇ ਪੈਰਾਂ 'ਤੇ ਆਪ ਖੜ੍ਹਾ ਹੋਇਆ।
ਹੂੰ
ਠੀਕ ਆ, ਹੁਣ ਤੱਕ ਜੋ ਵੀ ਪੈਸਾ ਲੱਗਿਆ ਉਹ ਵੀ ਮਾਂ ਬਾਪ ਦਾ ਲੱਗਿਆ, ਪਹਿਲਾਂ ਦੋ ਫੀਸਾਂ ਮਾਂ ਬਾਪ ਨੇ ਭਰਤੀਆਂ। ਉਸ ਤੋਂ ਬਾਅਦ ਜਿਹੜੀ ਜੋਬ ਤੁਸੀਂ ਕਰ ਰਹੇ ਹੋ, ਚਾਹੇ ਉਹ ਬੇਕਰੀ ਲਾ ਲਓ, ਐਮਾਜ਼ੋਨ ਲਾ ਲਓ, ਗੈਸ ਸਟੇਸ਼ਨ ਲਾ ਲਓ ਜਾਂ ਟਿਮ ਹੋਟਲ ਲਾ ਲਓ, ਮੁੰਡਿਆਂ ਲਈ ਵੀ ਸੇਮ ਗੱਲਬਾਤ ਆ।
ਹੂੰ।
ਉਹ ਬੰਦਾ ਇਹ ਥੋੜ੍ਹਾ ਨਾ ਕਹਿ ਦੂਗਾ ਕਿ ਹਾਂ ਇੱਕ ਟੈਂਪਰੇਰੀ ਜੋਬ ਐਮਾਜ਼ੋਨ ਦੀ ਜਾਂ ਕੋਈ ਵੀ ਲਾ ਲਈਏ, ਦਿਹਾੜੀ ਵਾਲੀ ਜੋਬ ਲਾ ਲਈਏ, ਤੈਨੂੰ ਕੀ ਲੱਗਦਾ ਕਿ ਉਹ ਜੋਬ ਨਾਲ ਪੂਰੀ ਉਮਰ ਤੋਂ ਸੈਲਫ ਡਿਪੈਂਡੈਂਟ ਰਹਿ ਲਏਗਾ? ਕੋਈ ਵੀ ਨਹੀਂ ਰਹਿ ਸਕਦਾ।
ਜੋਬ ਸਿਕਿਉਰਿਟੀ ਤਾਂ ਕਿਤੇ ਵੀ ਨਹੀਂ ਹੈਗੀ ਯਾਰ।
ਜੋਬ ਸਿਕਿਉਰਿਟੀ ਤਾਂ ਹੈ ਨਹੀਂ।
ਅੱਜ ਜੋਬ ਹੈਗੀ ਹੈ, ਕੱਲ੍ਹ ਨੂੰ ਇਹਨਾਂ ਨੇ ਲੇਅ ਆਫ ਦੇਤਾ, ਕੀ ਗਰੰਟੀ ਹੈ ਵੀ ਕੱਲ੍ਹ ਨੂੰ ਤੁਹਾਨੂੰ ਕੰਮ 'ਤੇ ਬੁਲਾਉਣ ਜਾਂ ਨਾ ਬੁਲਾਉਣ?
ਬਿਲਕੁਲ।
ਇਹ ਚੀਜ਼ ਤਾਂ ਨਹੀਂ ਹੈਗੀ।
ਅੱਜ ਕੱਲ੍ਹ ਲੇ ਆਫ ਨਹੀਂ, ਅੱਜ ਕੱਲ੍ਹ ਤਾਂ ਟਰਮੀਨੇਸ਼ਨ ਹੁੰਦੀ ਸਾਰੀਆਂ ਜੋਬਾਂ ਦੀ ਸਿੱਧੀ।
ਟਰਮੀਨੇਸ਼ਨ ਹੁੰਦੀ ਸਿੱਧੀ, ਆਹੋ।
ਠੀਕ ਹੈ, ਉਦੋਂ ਮੈਨੂੰ ਉਹ ਲੱਗਦਾ ਕਿ ਹਾਂ ਉਸ ਪਿੱਛੇ ਇਹ ਨਾ ਕਹੋ ਕਿ ਹਾਂ ਅਸੀਂ ਸੈਲਫ ਡਿਪੈਂਡੈਂਟ ਹੋ ਗਏ। ਸੈਲਫ ਡਿਪੈਂਡੈਂਟ ਉਹ ਜੋਬ ਹੋਊਗੀ ਜਦੋਂ ਤੁਹਾਡਾ ਸਾਰਾ ਡਨ ਹੋ ਗਿਆ ਕੁਛ, ਉਸ ਤੋਂ ਬਾਅਦ ਚਾਹੇ ਤੁਸੀਂ ਕੋਈ ਆਪਣੀ ਜੋਬ ਕੋਈ ਵਧੀਆ ਜੋਬ ਤੁਸੀਂ ਲੈ ਚੁੱਕੇ ਹੋ, ਕੋਈ ਏ ਨੌਕ ਜੋਬ ਹੋ ਸਕਦੀ ਆ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕੋਈ ਸਕਿੱਲ ਜੋਬ ਜਿਹਦੇ ਵਿੱਚ ਤੁਹਾਨੂੰ ਪਤਾ ਕਿ ਤੁਸੀਂ ਸਿਕਿਉਰ ਹੋ, ਤੁਸੀਂ ਸਾਰੀ ਉਮਰ ਉਹ ਜੋਬ ਕਰ ਸਕਦੇ ਹੋ, ਜਾਂ ਫਿਰ ਕੋਈ ਆਪਦਾ ਕੰਮ ਧੰਦਾ, ਉਹਨੂੰ ਕਹਿ ਸਕਦੇ ਸੈਲਫ ਡਿਪੈਂਡੈਂਟ।
ਬੀਇੰਗ ਅ ਬਿਜ਼ਨਸ। ਬਿਲਕੁਲ। ਜਾਂ ਕੋਈ ਆਪਦਾ ਕੰਮ ਧੰਦਾ ਤੋਰ ਲਿਆ ਹੈ ਨਾ, ਤੁਸੀਂ ਆਪਦਾ ਇੱਕ ਬਿਜ਼ਨਸ ਰਨ ਕਰ ਲਿਆ। ਹੂੰ
ਇੱਥੇ ਜੇ ਹੁਣ $100 ਦਿਹਾੜੀ ਦਾ ਕਮਾ ਕੇ ਲੈ ਕੇ ਆ ਰਹੇ ਆ, ਉਹਦੇ ਉੱਤੇ ਸੈਲਫ ਡਿਪੈਂਡੈਂਟ ਕਹਿਣਾ ਬਹੁਤ ਇੱਕ ਮੈਂ ਕਹਿੰਦਾ ਉਹਨਾਂ ਦਾ ਆਪਦਾ ਹੀ ਭੁਲੇਖਾ।
ਹੂੰ ਹੂੰ।
ਅੱਜ ਦਾ ਤੁਸੀਂ ਕਹਿ ਰਹੇ ਹੋ ਸੈਲਫ ਡਿਪੈਂਡੈਂਟ, ਕੱਲ੍ਹ ਨੂੰ ਜਿਵੇਂ ਹੁਣ ਕਈ ਬੰਦੇ ਨੇ ਕੈਨੇਡਾ ਦੇ ਵਿੱਚ ਜਿਹੜੇ 5-7 ਸਾਲ ਪਹਿਲਾਂ ਆਏ ਸੀ, ਉਹਨਾਂ ਦਾ ਬਹੁਤ ਵਧੀਆ ਕੰਮ ਕਾਰ ਚੱਲ ਰਿਹਾ ਸੀ, ਕਈ ਟਰੱਕਾਂ ਟਰੁੱਕਾਂ ਚੜ੍ਹੇ ਹੋਏ ਸੀ, ਪਰ ਉਸ ਤੋਂ ਬਾਅਦ ਵਿੱਚ ਕਰੋਨਾ ਆ ਗਿਆ।
ਬਿਲਕੁਲ ਬਿਲਕੁਲ। ਹੂੰ।
ਕਈਆਂ ਦੇ ਕੰਮ ਤਾਂ ਕਰੋਨਾ 'ਚ ਬਹੁਤ ਉੱਠੇ, ਪਰ ਕਈਆਂ ਦੇ ਬਹੁਤ ਡੁੱਬ ਗਏ। ਉਸ ਤੋਂ ਬਾਅਦ ਕਰੋਨਾ ਦੇ ਆਉਣ ਤੋਂ ਬਾਅਦ ਰਿਸੈਸ਼ਨ, ਉਹਨਾਂ ਦਾ ਕੰਮ ਇੰਨਾ ਕੁ ਜ਼ਿਆਦਾ ਠੱਪ ਹੋ ਗਿਆ ਨਾ ਕਿ ਹੁਣ ਉਹ ਸਟ੍ਰੈਸ ਦੇ ਵਿੱਚ ਨੇ। ਉਹ ਬੰਦੇ ਉਦੋਂ ਤਾਂ ਸੈਲਫ ਡਿਪੈਂਡੈਂਟ ਕਹਿੰਦੇ ਸੀ, ਪਰ ਹੁਣ ਉਹਨਾਂ ਦੇ ਪੱਲੇ ਕੁਛ ਵੀ ਨਹੀਂ ਬਚਿਆ ਹੈਗਾ।
ਕਹਿੰਦੇ ਕਹਾਉਂਦੇ ਰਿਐਲਟਰ ਨਾ ਏਜੰਸੀਆਂ ਥਰੂ ਕੰਮ 'ਤੇ ਜਾਂਦੇ ਦੇਖੇ ਨੇ।
ਬਿਲਕੁਲ ਉਹੀ ਕਹਿੰਦੇ ਕਹਾਉਂਦੇ ਕਿ ਮੇਰੇ ਤਾਂ ਅੱਖਾਂ ਦੇ ਸਾਹਮਣੇ ਰਿਅਲਟਰ ਜੋਬ 'ਤੇ ਜਾ ਰਹੇ ਨੇ, ਏਜੰਸੀਆਂ ਥਰੂ ਸ਼ਿਫਟਾਂ ਲਾ ਰਹੇ ਨੇ ਇਸ ਟਾਈਮ ਕਮਾ ਕੇ।
ਹੂੰ ਹੂੰ ਹੂੰ। ਤੇ ਉੱਥੇ ਵੀ ਕਰਦੇ ਹੋਣੇ ਨਾ, ਦੇਖੋ ਮਿੱਤਰੋ ਘਰ ਚਾਹੀਦਾ, ਕਿੱਥੇ ਚਾਹੀਦਾ?
ਹਾਂ ਹਾਂ,
ਉਹ ਮਗਰੋਂ ਨਾ ਸੁਪਰਵਾਈਜ਼ਰ ਕਹਿੰਦਾ ਉਹ ਡੱਬੇ ਚੱਕ, ਡੱਬੇ ਚੱਕ ਕੇ ਸਾਈਡ ਤੇ ਰੱਖ।
ਉਹ ਹਾਂ, ਉੱਥੇ ਉਹ ਪ੍ਰਮੋਸ਼ਨ ਅਲੱਗ ਤਰੀਕੇ ਨਾਲ ਕਰਦੇ ਨੇ, ਦਿਹਾੜੀਦਾਰਾਂ ਨੂੰ ਕਹਿੰਦੇ ਨੇ।
ਹੂੰ।
ਉਹ ਬੰਦੇ ਅੱਗੇ ਦੇ ਜਿਹੜੇ ਦਿਹਾੜੀਦਾਰ ਹੈਗੇ ਨੇ, ਉਹ ਕਹਿੰਦੇ ਨੇ ਯਾਰ ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ, ਅਸੀਂ ਕਿਹੜੇ ਪਾਸੋਂ ਘਰ ਲੈ ਲਾਂਗੇ।
ਹਾਂ,
ਠੀਕ ਆ, ਮਤਲਬ ਉਹੀ ਗੱਲ ਆ ਰਿਅਲਟਰ।
ਉਹ ਐਂ ਵੀ ਕਹਿੰਦੇ ਨੇ ਦਬਾਉਣ ਵਾਲੇ ਲੱਛਣ ਤੇਰੇ ਵੀ ਨਹੀਂ, ਤੂੰ ਵੀ ਸਾਡੇ ਪਿੱਛੇ ਫਿਰਦਾ।
ਹਾਂ, ਰਿਅਲਟਰ ਵੀ ਦਿਹਾੜੀਆਂ ਮਤਲਬ ਲਾ ਰਹੇ ਨੇ, ਉਹੀ ਗੱਲ ਹੋ ਗਈ।
ਹੂੰ
ਤਾਂ ਬਸ ਇਹੀ ਗੱਲ ਆ ਹਨਾ ਵੀ ਅੱਜ ਕੱਲ੍ਹ ਮੁੰਡਿਆਂ ਦਾ ਲਾ ਲਓ ਚਾਹੇ ਕੁੜੀਆਂ ਦਾ ਲਾ ਲਓ, ਹਰੇਕ ਦਾ ਪੁਆਇੰਟ ਆਫ ਵਿਊ ਅਲੱਗ ਆ। ਕੋਈ ਕਹਿੰਦਾ ਮੈਂ ਪੰਜਾਬ ਵਾਪਸ ਜਾਣਾ, ਕੋਈ ਕਹਿੰਦਾ ਮੈਂ ਅਮਰੀਕਾ ਜਾਣਾ ਹਨਾ।
ਹੂੰ ਹੂੰ
ਅਤੇ ਇਹਦੇ ਵਿੱਚ ਕੀ ਹੋ ਰਿਹਾ, ਇੱਕ ਜੇ ਆਪਾਂ ਵਿਆਹਿਆਂ ਦੀ ਵੀ ਗੱਲ ਕਰੀਏ, ਹਸਬੈਂਡ ਵਾਈਫ ਦੇ ਵੀ ਆਪਸ ਦੇ ਵਿੱਚ ਪੁਆਇੰਟ ਆਫ ਵਿਊ ਮੈਚ ਨਹੀਂ ਹੁੰਦੇ ਹੈਗੇ।
ਹੂੰ
ਇੱਕ ਜਗ੍ਹਾ 'ਤੇ ਵਾਈਫ ਕਹਿੰਦੀ ਆ ਮੈਂ canada ਰਹਿਣਾ, ਹਸਬੈਂਡ ਕਹਿੰਦਾ ਮੈਂ ਇੰਡੀਆ ਜਾਣਾ, ਅਤੇ ਉਹਨਾਂ ਦੇ ਵਿੱਚ ਆਪਸ 'ਚ ਲੜਾਈਆਂ ਹੋ ਰਹੀਆਂ ਨੇ। ਜਿਵੇਂ ਇੱਥੇ ਹੀ ਆਪਣੀ ਪੁਰਾਣੀ ਵੀਡੀਓ 'ਤੇ ਕਮੈਂਟ ਆਏ ਨੇ ਮੁੰਡਿਆਂ ਦੇ, ਤਾਂ ਚੱਲ ਠੀਕ ਆ ਹਨਾ, ਮੁੰਡਿਆਂ ਨੇ ਜੋ ਕਿਹਾ ਵੀ ਹਾਂਜੀ ਅਸੀਂ ਤਾਂ ਵਾਪਸ ਜਾਣਾ ਚਾਹੁੰਦੇ ਹਾਂ ਜਾਂ ਕੁਛ ਵੀ ਆ, ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ, ਪ੍ਰਮੋਟ ਨਹੀਂ ਕਰ ਰਹੇ ਕਿ ਹਾਂ ਤੁਸੀਂ ਵਾਪਸ ਜਾਓ ਹਨਾ ਆਪਦਾ ਸਾਰਾ ਕੁਛ ਵੇਚ ਕੇ।
ਹੂੰ।
ਅਸੀਂ ਤਾਂ ਪੁਰਾਣੀ ਵੀਡੀਓ ਦੀ ਗੱਲ ਕਰ ਰਹੇ ਹਾਂ। ਉਹਦੇ ਵਿੱਚ ਕਮੈਂਟਾਂ ਦੇ ਵਿੱਚ ਜ਼ਿਆਦਾਤਰ ਕੁੜੀਆਂ ਦੇ ਕਮੈਂਟ ਕੀ ਆਏ ਨੇ ਕਿ ਹਾਂ ਇੱਥੇ ਤਾਂ ਅਸੀਂ ਸੈਲਫ ਡਿਪੈਂਡੈਂਟ ਆ, ਇੱਥੇ ਤਾਂ ਅਸੀਂ ਆਪਣਾ ਆਪ ਕਮਾ ਰਹੇ ਹਾਂ, ਫਲਾਣਾ ਧਮਕਾਣਾ ਹਨਾ, ਅਸੀਂ ਇੰਡੀਆ ਜਾ ਕੇ ਕੀ ਕਰਨਾ ਜੋ ਵੀ ਆ। ਵੀ ਉਹ ਚੀਜ਼ ਨੂੰ ਇੱਕ ਟੈਂਪਰੇਰੀ ਚੀਜ਼ ਨੂੰ ਤੁਸੀਂ ਸਾਹਮਣੇ ਰੱਖ ਕੇ ਆਪਣੀ ਪੂਰੀ ਲਾਈਫ ਨਹੀਂ ਕੱਟ ਸਕਦੇ ਹੈਗੇ। ਗੱਲ ਤਾਂ ਤਾਂ ਰਹੂਗੀ ਨਾ ਜੇ ਤੁਸੀਂ ਇਕੱਠੇ ਮਿਲ ਕੇ ਰਹੋਗੇ, ਇੱਕ ਸਾਂਝਾ ਡਿਸੀਜਨ ਬਣਾਓ।
ਐ ਹੈ ਨਾ ਰਣਵੀਰ, ਇੱਕ ਵਿਆਹ ਬਹੁਤ ਵੱਡਾ ਫੈਸਲਾ ਹੁੰਦਾ ਨਾ, ਅਤੇ ਮੈਨੂੰ ਐਂ ਲੱਗਦਾ ਪਰਸਨਲੀ, ਜੇ ਚਲੋ ਹੁਣ ਉਰੇ ਆ, ਹੁਣ ਜਿਵੇਂ ਮੇਰਾ ਫੈਸਲਾ ਹੈ, ਐਮੀ ਦਾ ਫੈਸਲਾ ਹੈਗਾ ਹੈ ਨਾ, ਇੱਕ ਦੋ ਜਾਣੇ ਹੋਰ ਵੀ ਨੇ ਆਪਣੇ ਨਾਲ ਨਾ, ਉਹਨਾਂ ਦਾ ਵੀ ਫੈਸਲਾ ਵੀ ਆਪਾਂ ਨੇ ਪੰਜਾਬ ਜਾਣਾ, ਠੀਕ ਹੈ ਵੀ ਉਰੋਂ, ਪਰ ਆਏਂ ਆ ਵੀ ਸਟਰੋਂਗ ਥੋੜ੍ਹਾ ਜਿਹਾ ਵੀ ਪੈਸਾ ਟਕਾ ਕਮਾ ਕੇ ਜਾਂ ਇੱਕ ਬਿਜਨਸ ਐਸੈਟ ਬਣਾ ਕੇ ਫਿਰ ਮੁੜਨਾ ਆਪਾਂ ਨੇ, ਹੈ ਨਾ।
ਹਾਂ। ਹੂੰ ਹੂੰ ਹੂੰ। ਹਾਂ ਹਾਂ,
ਵੀ ਬੈਟਰ ਹੈ ਵੀ ਐਂ ਕਹਿਣ ਦਾ ਭਾਵ ਉਹੀ ਹੈ ਵੀ ਥੋੜ੍ਹਾ ਜਿਹਾ ਵੀ ਅੱਛੀ ਕੁਆਲਿਟੀ ਲਾਈਫ ਉੱਥੇ ਹੀ ਜਿਉਣੀ ਹੈਗੀ, ਵੀ ਉਰੇ ਉਹ ਵੀ ਠੀਕ ਆ ਕੁਛ ਕੁ ਸਮਾਂ ਸਹੀ ਆ, ਬਟ ਇੰਨਾ ਨਹੀਂ ਹੈ ਨਾ।
ਬਿਲਕੁਲ। ਹੂੰ।
ਹੁਣ ਆਏਂ ਆ ਯਾਰ ਜੀ, ਇੱਕ ਵਿਆਹ ਵੱਡਾ ਡਿਸੀਜਨ ਆ।
ਹਾਂ,
ਹੁਣ ਵਿਆਹ ਦੇ ਵਿੱਚ ਚੱਕਰ ਕੀ ਆ, ਮੈਨੂੰ ਐਂ ਲੱਗਦਾ ਕੁਛ ਗੱਲਾਂ ਪਹਿਲਾਂ ਖੋਲ੍ਹਣੀਆਂ ਚਾਹੀਦੀਆਂ, ਹੈ ਨਾ, ਠੀਕ ਆ।
ਬਿਲਕੁਲ। ਹਾਂ
ਅਤੇ ਤੁਸੀਂ ਠੀਕ ਹੈ ਪਾਰਟਨਰ ਬਣ ਗਏ, ਵਿਆਹ ਕਰਾ ਲਿਆ, ਤੁਹਾਡੇ 'ਚ ਕੁਛ ਗੱਲਾਂ ਨਹੀਂ ਓਪਨ ਹੈਗੀਆਂ, ਠੀਕ ਆ, ਵਾਈਫ ਕੁਛ ਹੋਰ ਕਹਿੰਦੀ ਹੈ ਅਤੇ ਬੰਦਾ ਕੁਛ ਹੋਰ ਕਹਿੰਦਾ, ਉਹਦੇ ਵਿੱਚ ਇੱਕ ਚੀਜ਼ ਗਾਇਬ ਹੋ ਜਾਂਦੀ ਹੈ, ਪੁਆਇੰਟ ਆਫ ਵਿਊ, ਹੈ ਨਾ, ਉਹ ਦੋਨਾਂ ਦਾ ਹੀ ਗਾਇਬ ਹੈ, ਠੀਕ ਹੈ।
ਹਾਂ ਹਾਂ, ਪੁਆਇੰਟ ਵੀ ਬਿਲਕੁਲ ਦੋਨਾਂ ਦਾ ਆਪਣਾ ਆਪਣਾ। ਹੂੰ
ਉੱਥੇ ਪੁਆਇੰਟ ਆਫ ਵਿਊ ਬੰਦੇ ਦਾ ਹੀ ਮੈਟਰ ਕਰਦਾ ਅਤੇ ਜਨਾਨੀ ਦਾ ਹੀ ਮੈਟਰ ਕਰਦਾ।
ਹੂੰ,
ਹੁਣ ਦੋਹਾਂ ਦਾ ਹੀ ਅੱਡ ਅੱਡ ਪੁਆਇੰਟ ਆਫ ਵਿਊ ਆ ਜਾਂਦਾ। ਜੇ ਤੂੰ ਇਹੀ ਗੱਲਾਂ ਮੈਨੂੰ ਐਂ ਲੱਗਦਾ ਕੁਛ ਪਹਿਲਾਂ ਖੋਲ੍ਹੀਆਂ ਜਾਣ ਤਾਂ ਕਿਤੇ ਨਾ ਕਿਤੇ ਸਰਕਮਸਟਾਂਸ ਹੋਰ ਹੋਣ।
ਬਿਲਕੁਲ। ਹੂੰ
ਪਰ ਹੁਣ ਇਹਦੇ ਵਿੱਚ ਕੁਛ ਐਂ ਨੇ ਚੀਜ਼ਾਂ, ਜੇ ਹੁਣ ਲਵ ਮੈਰਿਜ ਕਰਾ ਰਿਹਾ ਬੰਦਾ, ਪਹਿਲਾਂ ਖੋਲ੍ਹ ਵੀ ਲੈਂਦੇ ਨੇ ਗੱਲਾਂ, ਠੀਕ ਹੈ, ਹਾਮੀ ਓਟ ਵੀ ਲੈਂਦੇ ਨੇ ਚੀਜ਼ਾਂ ਹੋ ਜਾਂਦੀਆਂ ਨੇ ਚੀਜ਼ਾਂ ਉਹ ਵੀ ਹਾਂ ਠੀਕ ਆ, ਦੋਨਾਂ ਦੇ ਹੱਕ 'ਚ ਲੋਟ ਆ।
ਹੂੰ ਹੂੰ ਹਾਂ। ਬਿਲਕੁਲ। ਹਾਂ। ਹੂੰ
ਬਾਅਦ 'ਚੋਂ ਸਰਕਮਸਟਾਂਸ ਕੁਛ ਇੱਦਾਂ ਦੇ ਬਣ ਜਾਂਦੇ ਨੇ, ਫੇਰ ਦੋਨਾਂ ਦੇ ਪੁਆਇੰਟ ਆਫ View ਅੱਡ ਅੱਡ ਹੋ ਗਏ।
ਹਾਂ। ਹਾਂ, ਬਿਲਕੁਲ।
ਫਿਰ ਉਹ ਗੱਲ ਕਿਤੇ ਨਾ ਕਿਤੇ ਕਨਫਲਿਕਟ ਪੈਦਾ ਹੋਣ ਲੱਗ ਜਾਂਦੇ ਨੇਗੇ। ਹੁਣ ਆਪਾਂ ਨੇ ਕਮੈਂਟਾਂ ਦੇ ਵਿੱਚ ਦੇਖਿਆ ਹੀ ਆ, ਬਹੁਤਾਤ ਮੈਂ ਕੁੜੀਆਂ ਦਾ ਕਮੈਂਟ ਪੜ੍ਹਿਆ, ਬਹੁਤਾਤ ਦਾ ਐਂ ਆਇਆ ਹੋਇਆ ਵੀ ਇਹ ਗੱਲਾਂ ਪਹਿਲਾਂ ਖੋਲ੍ਹਣੀਆਂ ਚਾਹੀਦੀਆਂ ਨੇ, ਪਰ ਪਹਿਲਾਂ ਖੋਲ੍ਹ ਕੇ ਵੀ ਬੰਦਾ ਕੀ ਕਰੂ?
ਹੂੰ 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 ਹਾਂ
ਪਹਿਲਾਂ ਖੋਲ੍ਹ ਵੀ ਲਊਗਾ, ਜੇ ਬਾਅਦ 'ਚੋਂ ਸਰਕਮਸਟਾਂਸ ਉੱਦਾਂ ਦੇ ਤੁਹਾਡੇ ਨਹੀਂ ਰਹੇ, ਕੁਛ ਚੀਜ਼ਾਂ ਹੋ ਗਈਆਂ, ਨਹੀਂ ਤੁਹਾਡਾ ਉੱਦਾਂ ਦਾ ਆਇਆ, ਫਿਰ ਉਹ ਤਾਂ ਮੈਨੂੰ ਐਂ ਲੱਗਦਾ ਯਾਰ ਬੰਦਾ ਸਟਰੈਸ ਵੱਲ ਧੱਕਿਆ ਜਾਂਦਾ।
ਹਾਂ। ਹੂੰ ਹਾਂ, ਉਹ ਤਾਂ ਡਿਪੈਂਡ ਕਰਦਾ ਸਰਕਮਸਟੈਂਸ ਬਾਅਦ 'ਚ ਕੀ ਹੋਣਗੇ।
ਮੈਨੂੰ ਲੱਗਦਾ ਯਾਰ ਅੱਜ ਦੇ ਟਾਈਮ ਇਹ ਸੈਲਫ ਡਿਪੈਂਡੈਂਟ ਦੇ ਚੱਕਰ ਦੇ ਵਿੱਚ ਬੰਦੇ ਨੂੰ ਭੁਗਤਣਾ ਜ਼ਿਆਦਾ ਪੈਂਦਾ।
ਹਾਂ, ਬਿਲਕੁਲ।
ਠੀਕ ਹੈ, ਤੁਸੀਂ ਹੈਗੇ ਹੋ ਸੈਲਫ ਡਿਪੈਂਡੈਂਟ ਬਣੋ, ਸੈਲਫ ਡਿਪੈਂਡੈਂਟ ਰਹੋ। ਕੁਛ ਚੀਜ਼ਾਂ ਹੈਗੀਆਂ ਨੇ ਜੋ ਅੱਜ ਦੇ ਟਾਈਮ ਇੰਡੀਆ ਦੇ ਉਲਟ ਭੁਗਤ ਰਹੀਆਂ ਨੇ, ਅਸੀਂ ਵੀ ਉਹ ਚੀਜ਼ਾਂ ਨੂੰ ਡਿਨਾਈ ਨਹੀਂ ਕਰਦੇ।
ਹਾਂ। ਹੂੰ
ਸਭ ਤੋਂ ਵੱਡੀ ਗੱਲ ਆ ਕੋਲਕਾਤਾ ਰੇਪ ਕੇਸ ਹੋਇਆ ਨਾ, ਠੀਕ ਹੈ, ਹੋਇਆ, ਅਤੇ ਉਹਦੀ ਨਿੰਦਾ ਕਰਦੇ ਆ ਨਾ, ਸਰਕਾਰਾਂ ਦੀਆਂ ਗਲਤੀਆਂ ਨੇ, ਸਰਕਾਰਾਂ ਦੀਆਂ ਗਲਤੀਆਂ ਅਤੇ ਬੰਦਿਆਂ ਦੇ ਵਿੱਚ ਆਪਸ ਬਹੁਤ ਭਰੀ ਹੋਈ ਹੈ, ਇਹ ਬਹੁਤ ਵੱਡੀ ਗਲਤੀ ਆ ਨਾ।
ਹਾਂ। ਹਾਂ। ਬਿਲਕੁਲ। ਹਾਂ।
ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਉਹ ਬੰਦਿਆਂ ਨੂੰ ਮਾਰ ਦੇਣਾ ਹੀ ਚਾਹੀਦਾ ਗਾ, ਕੋਈ ਸੁਣਵਾਈ ਕੁਛ ਵੀ ਨਹੀਂ ਹੋਣੀ ਚਾਹੀਦੀ ਹੈ ਨਾ।
ਬਿਲਕੁਲ ਬਿਲਕੁਲ। ਹੂੰ
ਪਰ ਐਂ ਹੁੰਦਾ ਨਾ ਵੀ ਉਹ ਇੱਕ ਰੈਫਰੈਂਸ ਲੈ ਕੇ ਤੁਸੀਂ ਸਾਰੀ ਹੀ ਸਿਚੁਏਸ਼ਨ ਬਦਲਣ ਦੀ ਕੋਸ਼ਿਸ਼ ਕਰਦੇ ਹੋ, ਉਹ ਵੀ ਗਲਤ ਆ ਨਾ।
ਹੂੰ ਜਿਵੇਂ ਉਹੀ ਗੱਲ ਸੀ।
ਉਹ ਡਿਨਾਈ ਨਹੀਂ ਕਰ ਸਕਦੇ। ਹੁਣ ਇੰਡੀਆ ਦੀ 140 ਕਰੋੜ ਦੀ ਆਬਾਦੀ ਆ ਹੈ ਨਾ, 140 ਕਰੋੜ ਦੀ ਆਬਾਦੀ ਦੇ ਵਿੱਚ ਇਹੋ ਜਿਹੇ ਗੰਦ ਹੈਗੇ ਨੇ, ਠੀਕ ਹੈ।
ਹਾਂ ਹਾਂ ਹਾਂ।
ਜਿਵੇਂ ਪਿੱਛੇ ਫਰੈਸ਼ੀ ਨੇ ਕੀਤਾ ਸੀਗਾ, ਉਹਨੇ ਪੋਡਕਾਸਟ ਕੀਤਾ, ਉਹ ਕਹਿੰਦਾ ਬਈ ਗੋਹ ਜਿਹੜੀ ਹੁੰਦੀ ਹੈ ਗੋਹ ਹੈ ਨਾ, ਗੋਹ ਨਾਲ ਵੀ ਰੇਪ ਹੋਏ ਨੇ ਇੰਡੀਆ 'ਚ ਨਾ, ਇਹੋ ਜਿਹੇ ਗੰਦ ਭਰੇ ਪਏ ਨੇ।
ਬਿਲਕੁਲ। ਹਾਂ। ਹਾਂ। ਬਿਲਕੁਲ। ਹਾਂ।
ਪਰ ਤੁਸੀਂ ਐਂ ਦੱਸੋ, 140 ਕਰੋੜ ਦੀ ਆਬਾਦੀ ਨਾਲ ਇਹ 3, 3.5, 4 ਕਰੋੜ ਦੀ ਆਬਾਦੀ ਕੈਨੇਡਾ ਦੀ ਹੈ ਨਾ, ਕੀ ਕੰਪੇਅਰ ਕਰ ਰਹੇ ਹਾਂ ਆਪਾਂ?
ਹੂੰ ਹੂੰ ਕੰਪੈਰੀਜ਼ਨ ਨਹੀਂ ਕੋਈ।
ਉਰੇ ਐਂ ਦੱਸੋ, ਮੈਂ ਗਰੰਟੀ ਦਿੰਦਾ, ਉਰੇ ਤੁਸੀਂ ਰਾਤ ਨੂੰ ਡਾਊਨਟਾਊਨ ਨਹੀਂ ਤੁਰ ਕੇ ਜਾ ਸਕਦੇ ਇਕੱਲੇ, ਈਵਨ ਕਿ ਮੁੰਡੇ ਨਹੀਂ ਜਾ ਸਕਦੇ ਹੈ ਨਾ, ਤੁਸੀਂ ਕੁੜੀ ਨਹੀਂ ਤੁਰ ਕੇ ਜਾ ਸਕਦੇ ਹੈਗੇ।
ਹੂੰ ਕੋਈ ਵੀ ਨਹੀਂ ਜਾ ਸਕਦਾ ਹੈਗਾ। ਬਿਲਕੁਲ।
ਇਹ ਭੁਲੇਖਾ ਬਹੁਤ ਵੱਡਾ ਵੀ ਕਿੰਨੇ ਯਾਰ ਉਰੇ ਪਾਰਕ 'ਚ ਕਿਤੇ ਕਿਤੇ ਨਹੀਂ ਤੁਸੀਂ ਤੁਰ ਕੇ ਜਾ ਸਕਦੇ।
ਹੂੰ
ਇਹ ਆਪਣਾ ਬਹੁਤ ਵੱਡਾ ਭੁਲੇਖਾ ਵੀ ਉਰੇ ਆਪਾਂ ਉਹ ਹੈਗੇ ਨੇ।
ਡਾਊਨਟਾਊਨ ਤਾਂ ਬੱਸ 'ਚ ਵੀ ਨਹੀਂ ਜਾ ਸਕਦੇ।
ਉਰੇ ਇਹ ਜਿਹੇ ਸਾਈਕੋ ਕਿਲਰ ਹੋਏ ਨੇਗੇ ਜਿਹੜੇ ਬੰਦੇ ਮਾਰ ਕੇ ਸਟਰੀਟ 'ਤੇ ਫੂਡ ਦੇ ਤੌਰ 'ਤੇ ਬੰਦਿਆਂ ਦਾ ਹੀ ਮਾਸ ਖਵਾਈ ਗਏ, ਇਹੋ ਜਿਹੇ ਹੋਏ ਨੇਗੇ।
ਹੂੰ ਹਾਂ। ਬਿਲਕੁਲ।
ਤੁਸੀਂ ਉਹ ਚੀਜ਼ਾਂ ਦੇਖੋ ਨਾ। ਹੁਣ ਜਿਵੇਂ ਪਿੱਛੇ ਇੱਕ ਸਟੈਟਸ ਆਇਆ ਹੈਗਾ,
ਹੂੰ
ਔਸਤਨ
ਹੂੰ
5 ਤੋਂ 6 ਲੱਖ ਜਵਾਕ ਆਏ ਸਾਲ ਕੈਨੇਡਾ ਤੋਂ ਮਿਸ ਹੁੰਦਾ।
ਹੂੰ ਹੂੰ
4 ਕਰੋੜ ਦੀ ਆਬਾਦੀ ਦੇ ਵਿੱਚ 6 ਲੱਖ ਜਵਾਕ ਮਿਸ ਹੋ ਰਿਹਾ ਹੈਗਾ ਔਸਤਨ, ਠੀਕ ਹੈ, ਸਾਲ ਦਾ।
ਅੱਛਾ। ਹਾਂ। ਹੂੰ
ਅਮਰੀਕਾ 10 ਲੱਖ ਵੀ ਪਾਰ ਕਰ ਰਿਹਾ ਇਹ ਚੀਜ਼ ਨੂੰ ਹੈ ਨਾ, ਹੋ ਸਕਦਾ ਉਦੋਂ ਵੀ ਵੱਧ ਹੋਵੇ।
ਬਿਲਕੁਲ ਬਿਲਕੁਲ। ਹਾਂ।
ਇੰਡੀਆ ਲੱਖ ਵੀ ਨਹੀਂ ਟੱਚ ਕਰ ਰਿਹਾ।
ਹਾਂ, ਉਹੀ ਆ।
ਹੁਣ ਆਹ ਚੀਜ਼ ਤਾਂ ਹੈ ਨਹੀਂ ਵੀ ਕੋਈ ਜਵਾਕ ਕੇ ਹੋ ਜੇ ਬੰਦਾ ਰਿਪੋਰਟ ਨਹੀਂ ਲਿਖਾਉਂਦਾ, ਆਉਂਦੀਆਂ ਰਿਪੋਰਟਾਂ 'ਚ।
ਹੂੰ
ਮਤਲਬ ਚਲੋ ਮੈਂ ਉਹ ਗੱਲ ਨੋਰਮਲ ਕਹਿ ਰਿਹਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਹੀ ਲੱਗਦਾ ਕੰਟਰੀਆਂ ਸੇਫ ਨਹੀਂ ਹੈਗੀਆਂ, ਆਪਾਂ ਇਨਵਾਇਰਮੈਂਟ 'ਤੇ ਮੈਟਰ ਕਰਦੀ ਹੈ ਗੱਲ ਵੀ ਤੁਹਾਡੇ ਪੰਜਾਬ ਆਪਾਂ ਮੈਂ ਯਾਰ ਖੁੱਲ੍ਹ ਕੇ ਕਹਿੰਦਾ ਪੰਜਾਬ ਦਾ ਇਨਵਾਇਰਮੈਂਟ ਬਹੁਤ ਵਧੀਆ ਹੈ ਨਾ।
ਹੂੰ ਬਿਲਕੁਲ। ਬਹੁਤ ਵਧੀਆ। ਹੂੰ
ਤੁਸੀਂ ਪੰਜਾਬ ਨੂੰ ਕਿਸੇ ਹੋਰ ਲੱਲੀ ਛੱਲੀ ਸਟੇਟ ਨਾਲ ਨਹੀਂ ਕੰਪੇਅਰ ਕਰ ਸਕਦੇ ਹੈਗੇ।
ਹਾਂ।
ਜਿਹੜਾ ਗਲਤ ਆ ਤਾਂ ਉੱਥੇ ਵੀ ਗਲਤ ਆ, ਆਪਣੇ ਸੋਧਾ ਲੱਗਦਾ ਪੰਜਾਬ 'ਚ, ਇਹ ਗੱਲ ਹੈਗੀ ਆ।
ਹਾਂ ਹਾਂ।
ਪਹਿਲਾਂ ਵੀ ਲੱਗਦਾ ਆਇਆ ਸੀਗਾ ਅਤੇ ਹੁਣ ਵੀ ਲੱਗਦਾ, ਸੰਤਾਂ ਵੇਲਿਆਂ ਦਾ ਲੱਗਦਾ, ਸਿੱਧਾ ਇੱਕ ਫੈਸਲਾ ਹੁੰਦਾ ਆਪਣੇ ਤਾਂ।
ਬਿਲਕੁਲ ਬਿਲਕੁਲ। ਹੂੰ।
ਅਤੇ ਹੁਣ ਮੈਨੂੰ ਨਹੀਂ ਪਤਾ ਸਰਕਾਰਾਂ ਉਹ 'ਚ ਕੀ ਕਰ ਰਹੀਆਂ ਨੇ, ਪਰ ਉਹ ਚੀਜ਼ ਦੀ ਰੈਫਰੈਂਸ 'ਤੇ ਤੁਸੀਂ ਇੱਦਾਂ ਨਹੀਂ ਕਰ ਸਕਦੇ ਹੈਗੇ ਕਿ ਹਰੇਕ ਨੂੰ ਇੱਕ ਕੈਟੇਗਰੀ 'ਚ ਨਹੀਂ ਖੜ੍ਹਾ ਕਰ ਸਕਦੇ ਹੈਗੇ।
ਬਿਲਕੁਲ ਬਿਲਕੁਲ।
ਮੈਂ ਪਿੱਛੇ ਜਿਹੇ ਦੇਖੀ ਇੱਕ ਉਹ ਕਿਰਪਾਲ ਦੇਸ਼ਨ ਹੈ ਨਾ, ਅਤੇ ਉਹ ਬਹੁਤ ਵੱਡੀ ਫੈਮਨਿਸਟ ਆ ਉਹ, ਠੀਕ ਆ ਯਾਰ ਆਹ ਕੌਣ ਉਹ ਨਾ ਉਹਨੇ ਯਾਰ ਸਾਰੇ ਮੁੰਡੇ ਇੱਕ ਕੈਟੇਗਰੀ 'ਚ ਲਿਆ ਕੇ ਖੜ੍ਹੇ ਕਰਤੇ, ਬਹੁਤ ਗੰਦਾ ਬੋਲ ਰਹੀ ਹੈ।
ਹਾਂ। ਹੂੰ। ਅੱਛਾ।
ਅਤੇ ਮੈਂ ਨੀਚੇ ਕੁੜੀਆਂ ਦੇ ਕਮੈਂਟ ਦੇਖੇ ਨੇ, ਕੁੜੀਆਂ ਗਾਲਾਂ ਕੱਢ ਕੱਢ ਮੁੰਡਿਆਂ ਨੂੰ ਸੰਬੋਧਨ ਕਰ ਰਹੀਆਂ ਨੇ ਵੀ ਸਾਰੇ ਮੁੰਡੇ ਹੀ ਇਹ ਨੇ, ਵੀ ਸਾਰੇ ਮੁੰਡੇ ਹੀ ਰੇਪਿਸਟ ਨੇ, ਹੈ ਨਾ।
ਹਾਂ। ਹੂੰ। ਉਹੀ ਤਾਂ ਰੌਲਾ।
ਗੱਲ ਇਹੀ ਆ ਜਾਂਦੀ ਹੈ ਨਾ ਵੀ ਤੁਸੀਂ ਇੱਕ ਫੋਰਮੇਸ਼ਨ ਚੇਂਜ ਕਰਕੇ ਰੱਖਤੀ ਯਾਰ ਸਾਰੇ ਕਾਸੇ ਦੀ।
ਹਾਂ। ਹਾਂ।
ਠੀਕ ਆ, ਉਹ ਚੀਜ਼ ਹੋਈ ਹੈ, ਅਸੀਂ ਨਿੰਦਿਆ ਕਰਦੇ, ਸਾਨੂੰ ਕੀ ਚੰਗਾ ਲੱਗਿਆ ਉਹ ਚੀਜ਼ ਸੁਣ ਕੇ? ਅਸੀਂ ਵੀ ਧੀਆਂ ਭੈਣਾਂ ਵਾਲੇ ਹਾਂ ਬਈ, ਹੈ ਨਾ।
ਹੂੰ ਹੂੰ ਹੂੰ
ਉਹ ਗੱਲ ਆ ਸਾਰੇ ਪਰਿਵਾਰਾਂ ਵਾਲੇ ਹਾਂ, ਸਾਨੂੰ ਕਿਹੜਾ ਚੰਗੀਆਂ ਲੱਗੀਆਂ ਨੇ ਉਹ ਚੀਜ਼ਾਂ।
ਹੂੰ
ਹੁਣ ਮੇਰੇ ਨਾਲ ਕੁੜੀਆਂ ਪੜ੍ਹੀਆਂ ਨੇ, ਕਿੰਨੀਆਂ ਡਾਕਟਰ ਬਣੀਆਂ ਨੇ ਅਤੇ ਉਹ ਜੇ ਪ੍ਰੋਟੈਸਟ ਕਰ ਰਹੀਆਂ ਨੇ ਯਾਰ, ਅਸੀਂ ਐਪਰੀਸ਼ੀਏਟ ਕਰ ਰਹੇ ਹਾਂ ਵੀ ਹਾਂ ਤੁਸੀਂ ਵਧੀਆ ਯਾਰ, ਪ੍ਰੋਟੈਸਟ 'ਚ ਜਾਣਾ ਚਾਹੀਦਾ ਹੈਗਾ ਨਾ।
ਹੂੰ ਹੂੰ। ਬਿਲਕੁਲ ਬਿਲਕੁਲ।
ਅਤੇ ਯਾਰ ਜੋ ਹੋਇਆ ਉਹ ਤਾਂ ਗਲਤ ਹੋਇਆ, ਅਤੇ ਇਹ ਚੀਜ਼ ਅੱਗੇ ਹੋਣੀ ਵੀ ਨਹੀਂ ਚਾਹੀਦੀ ਹੈਗੀ ਨਾ।
ਹਾਂ। ਹੂੰ।
ਅਤੇ ਕੁਛ ਰੂਲਾਂ ਚੇਂਜ ਆਉਣੇ ਚਾਹੀਦੇ ਨੇਗੇ ਨਾ, ਕਈ ਚੀਜ਼ਾਂ ਦੇ ਰਿਲੇਟਡ ਚੇਂਜ ਆਉਣੇ ਜ਼ਰੂਰੀ ਨੇਗੇ।
ਬਿਲਕੁਲ।
ਲੋਕਾਂ ਦੀ ਮਾਨਸਿਕਤਾ ਬਹੁਤ ਗੰਦੀ ਹੈਗੀ।
ਹਾਂ।
ਬਸ ਉਹੀ ਕਹਿੰਦੇ ਆ ਵੀ ਸਾਰਿਆਂ ਨੂੰ ਇੱਕ ਕੈਟਾਗਰੀ 'ਚ ਨਹੀਂ ਖੜ੍ਹਾ ਕਰ ਸਕਦੇ ਤੁਸੀਂ, ਇੱਕ ਐਗਜ਼ਾਮਪਲ ਚੱਕ ਕੇ ਸਾਰਿਆਂ ਨੂੰ ਨਹੀਂ ਉਹ ਕਰ ਸਕਦੇ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ ਹੈਗੀ ਅੱਜ ਦੇ ਟਾਈਮ ਬਹੁਤ ਚੱਲ ਰਹੀ ਹੈ ਚੀਜ਼, ਬਹੁਤ ਚਰਚਾ ਦਾ ਵਿਸ਼ਾ ਚੱਲ ਰਹੀ ਹੈ ਇਹ, ਅਤੇ ਮੈਨੂੰ ਲੱਗਦਾ ਬਹੁਤ ਵੱਡੀ ਗਲਤ ਗੱਲ ਹੈ ਇਹ ਤੁਹਾਡੀ।
ਹਾਂ। ਹੂੰ। ਜਿਹੜੀ ਗੱਲ ਤੂੰ ਕਹੀ ਸੀ ਪਹਿਲਾਂ ਕਿ ਹਾਂ ਵੀ ਸਾਰਿਆਂ ਨੂੰ ਵਿਆਹ ਤੋਂ ਪਹਿਲਾਂ ਵੀ ਗੱਲਾਂ ਖੋਲ੍ਹਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਵਿਆਹ ਤੋਂ ਪਹਿਲਾਂ ਤਾਂ ਇੱਕ ਮੇਨ ਗੱਲ ਖੋਲ੍ਹੀ ਜਾਂਦੀ ਹੈ, canada ਜਾਣਾ। ਠੀਕ ਆ।
ਹਾਂ।
ਉਹ ਮੈਂ ਕਹਿੰਦਾ ਸਿਆਪੇ ਹੀ ਉਸਦੇ ਪੈਂਦੇ ਨੇ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਡਿਸੀਜ਼ਨ ਦੋਨਾਂ ਦਾ ਸਾਂਝਾ ਹੁੰਦਾ।
ਹੂੰ ਹੂੰ
ਉਸ ਤੋਂ ਬਾਅਦ ਇੱਕ ਬੰਦਾ ਕਹਿੰਦਾ ਕਿ ਨਹੀਂ, ਜਿਵੇਂ ਮੇਰੇ ਸਾਹਮਣੇ ਹੀ ਹੋਇਆ, ਹਸਬੈਂਡ ਵਾਈਫ ਦੀ ਗੱਲ ਆ, ਉਹਨੂੰ ਮੁੰਡੇ ਨੂੰ ਆ ਗਿਆ ਫੋਨ ਵਾਈਫ ਦਾ ਕਿ ਹਾਂ ਮੈਂ ਤਾਂ ਇੰਡੀਆ ਜਾਣਾ, ਹੁਣੇ ਟਿਕਟ ਕਰਾ।
ਹੂੰ ਹੂੰ
ਅਤੇ ਲਗਭਗ ਮੇਰੇ ਸਾਹਮਣੇ ਖੜ੍ਹੇ ਖੜ੍ਹੇ ਚਾਰ ਵਾਰ ਫੋਨ ਆ ਗਿਆ।
ਹੂੰ
ਅਤੇ ਉਸ ਤੋਂ ਬਾਅਦ ਮੈਂ ਹਫ਼ਤੇ 15 ਦਿਨ ਬਾਅਦ ਉਹਨੂੰ ਦੁਬਾਰਾ ਮਿਲਿਆ।
ਹੂੰ
ਮੈਂ ਕਿਹਾ ਵੀ ਫਿਰ ਟਿਕਟ ਟੁਕਟ ਕਰਵਾ ਲਈ ਸੀ ਉਦੋਂ? ਕਹਿੰਦਾ ਨਹੀਂ ਯਾਰ, ਕਹਿੰਦਾ ਉਹ ਤਾਂ ਉਦੋਂ ਦਾ ਉਹਦਾ ਮੂਡ ਸੀ, ਹੁਣ ਕਹਿੰਦਾ ਮੇਰਾ ਮੂਡ ਆ, ਹੁਣ ਉਹ ਨਹੀਂ ਮੰਨ ਰਹੀ।
ਹੂੰ
ਠੀਕ ਆ, ਉਹ ਤਾਂ ਉਹੀ ਆ, ਸਰਕਮਸਟੈਂਸ ਚੱਲਦੇ ਰਹਿੰਦੇ ਨੇ, ਕਈ ਵਾਰ ਕਿਸੇ ਦਾ ਕੋਈ ਡਿਸੀਜਨ ਹੋ ਜਾਂਦਾ। ਬਸ ਉਹੀ ਆ ਕਿ ਥੋੜ੍ਹਾ ਜਿਹਾ ਸੋਚ ਸਮਝ ਕੇ ਜੋ ਵੀ ਡਿਸੀਜਨ ਲੈਣਾ ਉਹਦੇ ਰਿਸ਼ਤਿਆਂ ਨੂੰ ਬਹੁਤ ਇੱਕ ਤੁਸੀਂ।
ਹੂੰ। ਯਾਰ ਇਹ ਗੱਲਾਂ ਬਹੁਤ ਛੋਟੀਆਂ ਨੇ ਨਾ, ਤੁਸੀਂ ਇਹ ਚੀਜ਼ਾਂ ਕਰਕੇ ਆਪਦੇ ਰਿਸ਼ਤੇ ਨਾ ਖਰਾਬ ਕਰੋ ਨਾ।
ਹੂੰ।
ਬੈਟਰ ਆਪਦੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਓ। ਜਦੋਂ ਤੁਹਾਡੇ ਰਿਸ਼ਤੇ ਮਜ਼ਬੂਤ ਹੋਣਗੇ ਨਾ, ਆਹ ਗੱਲਾਂ ਮੈਟਰ ਹੀ ਨਹੀਂ ਕਰਦੀਆਂ ਕਿੱਥੇ ਰਹਿਣਾ ਕਿੱਥੇ ਨਹੀਂ। ਅਸਲ ਮੈਂ ਤੁਹਾਨੂੰ ਤੁਹਾਡਾ ਪਾਰਟਨਰ ਮੈਟਰ ਕਰਨਾ ਚਾਹੀਦਾ ਵੀ ਤੁਹਾਡਾ ਪਾਰਟਨਰ ਕਿੱਥੇ ਰਹਿਣਾ ਚਾਹੁੰਦਾ ਹੈਗਾ, ਵੀ ਤੁਹਾਡਾ ਆਪਸ 'ਚ ਬੌਂਡਿੰਗ ਤੁਹਾਡੀ ਕਹੀ ਜਿਹੀ ਹੈਗੀ ਨਾ, ਉਹ ਮੈਟਰ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਹਾਂ ਹਾਂ। ਬਿਲਕੁਲ ਬਿਲਕੁਲ।
ਜਿੱਥੇ ਮਰਜ਼ੀ ਰਹੋ ਯਾਰ, ਉਹ ਮੈਟਰ ਹੀ ਨਹੀਂ ਕਰਦੀ ਚੀਜ਼, ਤੁਹਾਨੂੰ ਪਲੇਸ ਮੈਟਰ ਹੀ ਨਹੀਂ ਕਰਦੀ ਹੈਗੀ। ਜੇ ਤੁਹਾਨੂੰ ਪਲੇਸ ਮੈਟਰ ਕਰਦੀ ਹੈ ਫਿਰ ਤੁਹਾਡੇ 'ਚ ਰਿਲੇਸ਼ਨਸ਼ਿਪ ਸਟਰੋਂਗ ਨਹੀਂ ਗਾ, ਫਿਰ ਤੁਹਾਡੇ ਰਿਲੇਸ਼ਨ 'ਚ ਕਮੀ ਹੈਗੀ।
ਬਿਲਕੁਲ ਬਿਲਕੁਲ। ਹੂੰ।
ਜੇ ਤੁਹਾਨੂੰ ਆਈ ਜਗ੍ਹਾ ਹੀ ਮੈਟਰ ਕਰਨ ਲੱਗੀ ਵੀ ਹਾਂ ਆਪਾਂ ਕਿੱਥੇ ਰਹਾਂਗੇ, ਫਿਰ ਉਹ ਓਬਵੀਅਸ ਜਿਹੀ ਗੱਲ ਹੈ ਤਾਂ ਕਮੀ ਹੈ ਨਾ ਇਸ ਚੀਜ਼ 'ਚ।
ਹਾਂ, ਬਸ ਉਹਦੇ ਵਿੱਚ ਇਹ ਹੈ ਕਿ ਦੋਨਾਂ ਦਾ ਫਿਰ ਸਾਂਝਾ ਹੋਣਾ ਚਾਹੀਦਾ, ਕਿਉਂਕਿ ਸਿਚੁਏਸ਼ਨ ਰਿਲੇਸ਼ਨਸ਼ਿਪ ਕਈ ਵਾਰ ਮੈਂ ਤੁਹਾਨੂੰ ਦੱਸਾਂ ਸਟਰੋਂਗ ਵੀ ਹੋ ਸਕਦੀ ਆ, ਪਰ ਜੇ ਪੁਆਇੰਟ ਆਫ ਵਿਊ ਹੀ ਗਲਤ ਹੋ ਗਿਆ।
ਹੂੰ। ਬਿਲਕੁਲ। ਹੂੰ।
ਜਿਵੇਂ ਹੁਣ ਸਕੂਨ ਦੀ ਗੱਲ ਆ canada ਦੇ ਵਿੱਚ ਵੱਧ ਤੋਂ ਵੱਧ ਕਿ ਸਾਰੀ ਉਮਰ ਜਿਹੜੇ ਮੈਂ ਕਹਿੰਦਾ ਮੇਰੇ ਸਾਹਮਣੇ ਵੀ ਵੱਡੇ ਵੱਡੇ ਜਿਹੜੇ ਕਈ ਕੰਪਨੀਆਂ ਦੇ ਮਾਲਕ ਨੇ, ਉਹ ਵੀ ਹੁਣ ਕੰਮ ਕਰ ਰਹੇ ਨੇ ਕਿਸੇ ਨਾ ਕਿਸੇ ਰੀਜ਼ਨ ਕਰਕੇ ਜਾਂ ਕੁਛ ਵੀ ਆ, ਹੈ ਨਾ, ਉਹਨਾਂ ਨੂੰ ਵੀ ਰਾਤ ਨੂੰ ਸੌਣ ਨੂੰ ਨਹੀਂ ਮਿਲਦਾ ਹੈਗਾ। ਫਿਰ ਬੰਦਾ ਸੋਚਦਾ ਕਿ ਹਾਂ ਇਸ ਤੋਂ ਬੈਟਰ ਤਾਂ ਕਿ ਹਾਂ ਜੇ ਅਸੀਂ ਆਪਣਾ ਗੁਜ਼ਾਰਾ ਇਸ ਤੋਂ ਵਧੀਆ ਤਰੀਕੇ ਨਾਲ ਉੱਥੇ ਕਰ ਸਕਦੇ ਹਾਂ, ਤਾਂ ਫਿਰ ਦੂਜੇ ਬੰਦੇ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਨਾ ਕੋਈ।
ਉਹੀ ਤਾਂ ਗੱਲ ਆ।
ਫਿਰ ਉੱਥੇ ਉਹ ਉੱਧਰੋਂ ਕਿਹਾ ਜਾਂਦਾ ਮੋਸਟਲੀ ਕੁੜੀਆਂ ਦਾ ਜਾਂ ਫਿਰ ਜਿੰਨੇ ਜਿਵੇਂ ਕਿ ਸੁਣਨ ਨੂੰ ਆਉਂਦਾ ਜਾਂ ਫਿਰ ਕਮੈਂਟਾਂ 'ਚ ਪੜ੍ਹਦੇ ਹਾਂ, ਉਹਨਾਂ ਦਾ ਵਾਪਸ ਜਾਣ ਦਾ ਮਨ ਹੀ ਨਹੀਂ ਹੈਗਾ ਉੱਥੇ। ਕਈ ਵਾਰ ਕਈ ਕਮੈਂਟ ਤਾਂ ਇੰਨੇ ਪੂਰੇ ਕਲੀਅਰ ਬੋਲਡ ਕਮੈਂਟ ਇਹ ਵੀ ਲਿਖੇ ਹੋਏ ਨੇ ਕਿ ਹਾਂ ਕਿ ਉੱਥੇ ਨਹੀਂ ਮਿਹਣੇ ਸਹੇ ਜਾਂਦੇ ਹੈਗੇ ਇੱਥੇ ਜਾ ਕੇ, ਵੀ ਹਾਂ ਅਸੀਂ ਤਾਂ ਇੱਥੇ ਹੀ ਰਹਾਂਗੇ, ਘੱਟੋ ਘੱਟ ਇੰਡੀਪੈਂਡੈਂਟ ਤਾਂ ਹੈਗੇ ਹਾਂ, ਸੈਲਫ ਡਿਪੈਂਡੈਂਟ ਤਾਂ ਹੈਗੇ ਹਾਂ।
ਇੰਡੀਪੈਂਡੈਂਟ ਦੇ ਚੱਕਰ 'ਚ ਨਾ ਸੱਸ ਸਹੁਰੇ ਨਾਲ ਤਾਂ ਉਰੇ ਵੀ ਨਹੀਂ ਰਹਿਣਾ ਚਾਹੁੰਦੀਆਂ।
ਹਾਂ ਬਿਲਕੁਲ ਬਿਲਕੁਲ।
ਗੱਲ ਇਹ ਵੀ ਹੈ ਨਾ, ਸੱਸ ਦੀ ਸੇਵਾ ਸਹੁਰੇ ਵੀ ਨਹੀਂ ਭਾਲਦੀਆਂ ਕਰਨੀ, ਉਹ ਚੀਜ਼ਾਂ ਦੀਆਂ ਜਾਂਦੀਆਂ ਨੇ।
ਹਾਂ ਬਿਲਕੁਲ।
ਹੂੰ।
ਉਹੀ ਗੱਲ ਆ ਵੀ ਮੁੰਡਾ ਹੋ ਗਿਆ ਫਿਰ ਉਹਨੂੰ ਐਂ ਆ ਕਿ ਸੱਸ ਸਹੁਰਾ ਨਾ ਹੋਵੇ, ਕੁੜੀ ਹੋ ਗਈ ਤਾਂ ਉਹਨੂੰ ਵੀ ਐਂ ਵੀ ਸੱਸ ਸਹੁਰਾ ਨਾ।
ਯਾਰ ਮੈਨੂੰ ਐਂ ਲੱਗਦਾ ਨਾ ਤੁਹਾਡੇ ਕਲੇਸ਼ਾਂ ਕਰਕੇ ਨਾ, ਤੁਹਾਡੇ ਇਹਨਾਂ ਡਿਸਪਿਊਟਾਂ ਕਰਕੇ ਸਭ ਤੋਂ ਵੱਧ ਬਜ਼ੁਰਗ ਫੇਸ ਕਰਦੇ ਨੇ ਮਾਂ ਬਾਪ ਹੈ ਨਾ, ਉਹਨਾਂ ਨੂੰ ਸਭ ਤੋਂ ਵੱਧ ਝੱਲਣਾ ਪੈਂਦਾ।
ਮਾਂ ਬਾਪ ਬਿਲਕੁਲ ਫੇਸ ਕਰਨਾ। ਹੂੰ
ਨਾ ਤਾਂ ਉਹਨਾਂ ਤੋਂ ਤੁਹਾਡੇ ਕਲੇਸ਼ ਜਰੇ ਜਾਣ, ਨਾ ਤੁਸੀਂ ਲੜਦੇ ਜਰੇ ਜਾਈਏ ਹੈ ਨਾ ਜਾਓਗੇ ਹੈ ਨਾ, ਪਰ ਉਹਨਾਂ ਦਾ ਜਿਹੜਾ ਬੁਢਾਪਾ ਆ ਰਿਹਾ ਨਾ, ਉਹਨਾਂ ਤੋਂ ਨਹੀਂ ਅੱਗੇ ਜਾ ਕੇ ਕੰਮ ਹੋਣਾ, ਕੀ ਤੋਂ ਐਕਸਪੈਕਟ ਕਰਨ ਉਹ?
ਹੂੰ ਹੂੰ ਹੂੰ, ਬਿਲਕੁਲ ਬਿਲਕੁਲ।
ਜਿਹੜਾ ਤੁਹਾਡੇ ਹਿਸਾਬ ਨਾਲ ਤੁਹਾਡੇ ਕਲੇਸ਼ ਚੱਲਦੇ ਨੇ, ਉਸ ਹਿਸਾਬ ਨਾਲ ਤੁਹਾਡੇ ਜਵਾਕਾਂ ਨੇ ਵੀ ਉਹਨਾਂ ਦਾ ਕੁਛ ਨਹੀਂ ਕਰਨਾ।
ਹੂੰ
ਸੋ ਬੈਟਰ ਹੈ ਯਾਰ ਉਹਨਾਂ ਬਾਰੇ ਸੋਚ ਲਿਆ ਕਰੋ ਹੁਣ ਆਹ ਚੀਜ਼ਾਂ ਕਰਕੇ ਵੀ ਠੀਕ ਹੈ, ਇੱਕ ਮਿਊਚੁਅਲ ਅੰਡਰਸਟੈਂਡਿੰਗ ਬਣਾਓ ਯਾਰ, ਤੁਹਾਡੀ ਚਾਹੀਦੀ ਹੈ, ਬੰਦੇ ਦੀ ਵੀ ਚਾਹੀਦੀ ਹੈ, ਜਨਾਨੀ ਦੀ ਵੀ ਚਾਹੀਦੀ ਹੈ।
ਬਿਲਕੁਲ। ਹੂੰ
ਕੁਛ ਚੀਜ਼ਾਂ ਬੰਦੇ ਨੂੰ ਅੰਡਰਸਟੈਂਡ ਕਰਨੀਆਂ ਚਾਹੀਦੀਆਂ ਨੇ, ਕੁਛ ਚੀਜ਼ਾਂ ਜਨਾਨੀ ਨੂੰ ਅੰਡਰਸਟੈਂਡ ਕਰਨੀਆਂ ਚਾਹੀਦੀਆਂ ਨੇ।
ਬਿਲਕੁਲ। ਹਾਂ
ਅਤੇ ਬਾਕੀ ਚਲੋ ਸਾਰੀ ਆਪੋ ਆਪਦੀ ਜਗ੍ਹਾ ਸਿਆਣੇ ਹੋਣਾ। ਅਤੇ ਮੈਂ ਆਹੀ ਗੱਲਾਂ ਤੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ। ਅਸੀਂ ਤਾਂ ਇੱਕ ਵੀਡੀਓ ਪਾਈ ਤੀ, ਉਹਦੇ ਥੱਲੇ ਜੋ ਕਮੈਂਟ ਸੀਗੇ ਅਸੀਂ ਉਹਦੇ 'ਤੇ ਚਰਚਾ ਕੀਤੀ ਵੀ ਸੈਲਫ ਇੰਡੀਪੈਂਡੈਂਟ ਜ਼ਿਆਦਾ ਚਰਚਾ 'ਚ ਆਇਆ ਉੱਥੇ, ਅਤੇ ਆਇਆ ਵੀ ਕੁੜੀਆਂ ਪੱਖੋਂ ਆ।
ਬਿਲਕੁਲ। ਹੂੰ
ਅਤੇ ਥੋੜ੍ਹਾ ਜਿਹਾ ਗੌਰ ਕਰਨੀ ਚਾਹੀਦੀ ਯਾਰ ਹਰੇਕ ਚੀਜ਼ ਦੇ ਵਿੱਚ ਫੈਮਨਿਸਟ, ਮਤਲਬ ਫੈਮਨਿਜ਼ਮ ਵਾੜਨੀ ਚੰਗੀ ਗੱਲ ਨਹੀਂ ਹੈਗੀ ਹੈ ਨਾ। ਥੋੜ੍ਹਾ ਜਿਹਾ ਤਾਂ ਧਿਆਨ ਰੱਖੋ ਉਹ ਚੀਜ਼ਾਂ ਦਾ।
ਬਿਲਕੁਲ ਬਿਲਕੁਲ। ਮਿਸਯੂਜ਼ ਕੀਤਾ ਜਾ ਰਿਹਾ ਇੱਕ ਵਧੀਆ ਚੀਜ਼ ਦਾ।
ਹੂੰ। ਹਾਂ, ਤੁਹਾਨੂੰ ਐਂ ਪਤਾ ਹੋਣਾ ਚਾਹੀਦਾ ਸਭ ਤੋਂ ਵੱਡੀ ਗੱਲ ਫੈਮਨਿਜ਼ਮ ਚੀਜ਼ ਕੀ ਹੈ ਯਾਰ, ਫੈਮਨਿਜ਼ਮ ਬਣੀ ਕਿਹੜੀ ਚੀਜ਼ ਕਰਕੇ ਸੀ, ਕਿਉਂ ਫੈਮਨਿਜ਼ਮ ਆਈ ਸੀ।
ਹੂੰ
ਫੈਮਨਿਜ਼ਮ ਤੁਹਾਡੇ ਹੱਕਾਂ ਵਾਸਤੇ ਆਈ ਸੀ, ਹੱਕ ਮਿਲ ਗਏ ਨੇ, ਹੁਣ ਉਹ ਹੱਕਾਂ ਦਾ ਮਿਸਯੂਜ਼ ਨਾ ਕਰੋ।
ਬਿਲਕੁਲ। ਹੂੰ ਹਾਂ। ਤੇ ਚੱਲ ਠੀਕ ਆ ਫਿਰ ਦਲੇਰ, ਇਸ ਵੀਡੀਓ 'ਚ ਇੰਨੀ ਹੀ ਗੱਲ ਕਰਾਂਗੇ, ਹੈ ਨਾ। ਜੇ ਤੁਹਾਡਾ ਕੋਈ ਆਪਣਾ ਪਰਸਨਲ ਪੁਆਇੰਟ ਆਫ ਵਿਊ ਹੈਗਾ, ਤੁਸੀਂ ਆਪਣਾ ਆਪਣਾ ਵਿਊ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ।
ਹੂੰ।
ਕਮੈਂਟ ਤਾਂ ਜ਼ਰੂਰ ਕਰ ਹੀ ਦਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਬਿਲਕੁਲ। ਹੂੰ।
ਤੇ ਜੇ ਤੁਸੀਂ ਸ਼ੇਅਰ ਕਰਨੀ ਇਨਫੋਰਮੇਸ਼ਨ ਤਾਂ ਤੁਸੀਂ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਜੇ ਨਹੀਂ ਵੀ ਕਰਨੀ ਤਾਂ ਘੱਟੋ ਘੱਟ ਲਾਈਕ ਤੇ ਕਮੈਂਟ ਤਾਂ ਜ਼ਰੂਰ ਕਰਕੇ ਹੀ ਜਾਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਸੋਚ ਰਹੇ ਹਾਂ ਕਿ ਦਿਨ ਲਾਈਵ ਹੋਣ ਦੀ।
ਬਿਲਕੁਲ।
ਜੇ ਤੁਸੀਂ ਸਬਸਕ੍ਰਾਈਬ ਹੋਵੋਗੇ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਊਗਾ।
ਸਹੀ ਗੱਲ ਆ।
ਤੇ ਸਾਰਿਆਂ ਦਾ ਵੀਡੀਓ ਇੱਥੇ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।